ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਅੱਜ ਦੀ ਮਹਿਲਾ ਕਿਸੇ ਤੋਂ ਘੱਟ ਨਹੀਂ, ਜਿਸ ਦੀ ਮਿਸਾਲ ਉਦਯੋਗਿਕ ਸਿਖਲਾਈ ਸੰਸਥਾ ਨੰਗਲ ਵਿੱਚ ਵੇਖਣ ਨੂੰ ਮਿਲ ਰਹੀ ਹੈ। ਅੱਜ ਦੇ ਯੁੱਗ ਵਿੱਚ ਮਹਿਲਾਵਾਂ ਕਿਸੇ ਵੀ ਤਰ੍ਹਾਂ ਦੀ ਮਰਦਾਂ ਤੋਂ ਘੱਟ ਨਹੀਂ ਹਨ, ਸਗੋਂ ਹਰ ਖੇਤਰ ਵਿੱਚ ਮਰਦਾਂ ਨਾਲੋਂ ਵੱਧ ਚੜ੍ਹ ਕੇ ਤਰੱਕੀ ਕਰ ਰਹੀਆਂ ਹਨ। ਹੁਣ ਦੀ ਮਹਿਲਾ ਕਮਜ਼ੋਰ ਨਹੀਂ। ਅੱਜ ਸਾਡੇ ਦੇਸ਼ ਦੀਆਂ ਮਹਿਲਾਵਾਂ ਪੜ੍ਹ ਲਿਖ ਕੇ ਜਿੱਥੇ I A S, P C S, army, politician, ਵਿਗਿਆਨ, ਸਪੋਰਟਸ ਅਤੇ ਹੋਰ ਕਈ ਤਰ੍ਹਾਂ ਦੀ ਅਹਿਮ ਪੋਸਟਾਂ ਤੇ ਪਹੁੰਚ ਕੇ ਦੇਸ਼ ਦੀ ਸੇਵਾ, ਮਾਪਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਹਨ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੇ ਅਹੁਦੇ ਤੱਕ ਪਹੁੰਚ ਚੁੱਕੀਆਂ ਹਨ ਤੇ ਸਰਕਾਰ ਵੱਲੋਂ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਮਹਿਲਾ ਸਸ਼ਕਤੀਕਰਨ ਇਸ ਨੂੰ ਬੜਾਵਾ ਦੇਣ ਦੇ ਮਕਸਦ ਨਾਲ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਮਹਿਲਾਵਾਂ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਪਹਿਚਾਨ ਬਣਾ ਸਕਣ। ਉਸੇ ਹੀ ਕੜੀ ਦੇ ਤਹਿਤ ਮਹਿਲਾ ਆਪਣੀ ਮਰਜ਼ੀ ਨਾਲ ਕਿਸੇ ਵੀ ਕਿਤੇ ਵੀ ਜਾ ਸਕਦੀ ਹੈ। ਆਤਮ ਨਿਰਭਰ ਮਹਿਲਾ ਨੂੰ ਕਿੱਤਾ ਮੁਖੀ ਸਿੱਖਿਆ ਵੀ ਅਹਿਮ ਰੋਲ ਨਿਭਾ ਰਹੀ ਹੈ, ਜਿਸ ਦੀ ਪ੍ਰਥਮ ਮਿਸਾਲ ਉਦਯੋਗਿਕ ਸਿਖਲਾਈ ਸੰਸਥਾ ਨੰਗਲ ਵਿੱਚ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਲੜਕੀਆਂ ਵੱਖ-ਵੱਖ ਕੋਰਸਾਂ ਵਿੱਚ ਕਿੱਤਾ ਮੁਖੀ ਸਿੱਖਿਆ ਪ੍ਰਾਪਤ ਕਰਕੇ ਜਿੱਥੇ ਆਤਮ ਨਿਰਭਰ ਬਣ ਰਹੀਆਂ ਤੇ ਮਹਿਲਾ ਸਸ਼ਕਤੀਕਰਨ ਵਿੱਚ ਉਸਾਰੂ ਭੂਮਿਕਾ ਨਿਭਾ ਰਹੀਆਂ ਹਨ। ਜ਼ਿਕਰਯੋਗ ਇਹ ਹੈ ਕਿ ਤਕਨੀਕੀ ਸਿੱਖਿਆ ਤੇ ਉਦਯੋਗਿਕ ਵਿਭਾਗ ਦੇ ਮੰਤਰੀ ਹਰਜੋਤ ਸਿੰਘ ਬੈਂਸ ਦੀ ਰਹਿਨੁਮਾਈ ਅਤੇ ਡਾਇਰੈਕਟਰ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਦੀ ਅਗਵਾਈ ਹੇਠ ਚੱਲ ਰਹੀਆਂ ਸੂਬੇ ਦੀਆਂ ਇੱਕ ਸੌ ਸੈਂਤੀ ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ ਵਿੱਚੋਂ ਮਹਿਲਾ ਸਸ਼ਕਤੀਕਰਨ ਨੂੰ ਅੱਗੇ ਵਧਾਉਣ ਲਈ ਸਾਰੇ ਟ੍ਰੇਡਾਂ ਵਿੱਚ ਔਰਤਾਂ ਲਈ ਤੇਤੀ ਫੀਸਦੀ ਰਾਖਵਾਂਕਰਨ ਲਾਗੂ ਕੀਤਾ ਗਿਆ ਹੈ, ਜਿਸ ਦੇ ਨਤੀਜੇ ਵਜੋਂ ਕਿੱਤਾ ਮੁਖੀ ਸਿਖਲਾਈ ਦੇ ਖੇਤਰ ਵਿੱਚ ਔਰਤਾਂ ਦੀ ਭਾਗੀਦਾਰੀ ਵਧੀ ਹੈ। ਹੁਣ ਲੜਕੀਆਂ ਵੱਲੋਂ ਉਹਨਾਂ ਕੋਰਸਾਂ ਵਿੱਚ ਦਾਖਲਾ ਲਿਆ ਜਾ ਰਿਹਾ ਹੈ, ਜਿਨ੍ਹਾਂ ਕੋਰਸਾਂ ਨੂੰ ਹੁਣ ਤੱਕ ਲੜਕੀਆਂ ਵੱਲੋਂ ਹੀ ਕੀਤਾ ਜਾਂਦਾ ਸੀ।
ਮੇਰਾ ਨਾਮ ਕੁਸਮ ਹੈ। ਮੈਂ electrician N C V T class ਦੀ ਵਿਦਿਆਰਥਣ ਹਾਂ। ਮੈਂ I T I, ਸਰਕਾਰੀ I T I Nangal ਵਿੱਚ ਪੜ੍ਹਦੀ ਹਾਂ ਅਤੇ ਮੈਂ ਇਲੈਕਟ੍ਰੀਸ਼ਨ ਟ੍ਰੇਡ ਯੂਜ਼ ਕੀਤੀ ਹੈ। ਇਹਦੇ ਵਿੱਚ ਮੈਂ ਦਾਖਲਾ ਲਿਆ ਹੈ ਕਿਉਂਕਿ ਲੜਕੇ ਕਿਸੇ ਤੋਂ ਘੱਟ ਨਹੀਂ ਹਨ। ਅੱਜ ਕੱਲ੍ਹ ਹਰੇਕ ਕਿਤੇ ਲੜਕੇ ਆਪਣੀਆਂ ਮਤਲਬ ਹੁਨਰ ਦਿਖਾ ਰਹੀਆਂ ਹਨ। ਹਰੇਕ ਹਰ ਹਰੇਕ ਕਿਸੇ ਵਿੱਚ ਇੱਕ ਕਲਾ ਹੁੰਦੀ ਹੈ ਅਤੇ ਸਾਡੇ ਵਿੱਚ ਵੀ ਇਹ ਹੈਗੀ ਹੈ ਅਤੇ ਇੰਸਟਰਕਟਰ ਸਾਨੂੰ ਬਹੁਤ ਕੁਛ ਸਿਖਾ ਰਹੇ ਹਨ ਅਤੇ
ਕੋਈ ਥੋੜ੍ਹਾ ਜਿਹਾ ਔਖਾ ਪਾਰਟ ਹੈ।
ਨਹੀਂ ਨਹੀਂ ਵੈਸੇ
ਮਸ਼ੀਨਰੀ ਵੀ ਬਹੁਤ ਜ਼ਿਆਦਾ ਵੱਡੀ ਹੈ। ਕਿਆ ਕਹਿਣਾ ਚਾਹੋਗੇ?
ਨਹੀਂ, ਇਹ ਮਤਲਬ ਅਗਰ ਮਤਲਬ ਅਸੀਂ ਸਿੱਖਣ ਲੱਗ ਜਾਈਏ ਤਾਂ ਸਾਨੂੰ ਸਭ ਕੁਛ ਆ ਸਕਦਾ ਹੈ। ਮਤਲਬ ਜਿੱਦਾਂ ਲੜਕੇ ਵੀ ਸਿੱਖਦੇ, ਕੁੜੀਆਂ ਵੀ ਸਿੱਖ ਸਕਦੀਆਂ ਹਨ ਅਤੇ ਅਸੀਂ ਗਰਲਸ ਨੂੰ ਇਹੀ ਕਹਿੰਦੇ ਕਿ ਅੱਗੇ ਬਸ ਮਤਲਬ ਰੁਕਣਾ ਨਹੀਂ ਚਾਹੀਦਾ ਆਪਣੀ ਉਹਦੇ 'ਤੇ ਅਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਲੜਕੀਆਂ ਨੂੰ ਮਤਲਬ ਅੱਗੇ ਪੜ੍ਹਾਓ ਹੈਗਾ, ਕਿਉਂਕਿ ਸਰਕਾਰ ਨੇ ਵੀ ਲੜਕੀਆਂ ਨੂੰ ਅੱਜ ਕੱਲ੍ਹ ਬਥੇਰੀ ਫੈਸਿਲਿਟੀਜ਼ ਦਿੱਤੀਆਂ ਹਨ ਤੇ ਇਹਦੇ ਇਲੈਕਟ੍ਰੀਸ਼ਨ I T I ਦੇ ਵਿੱਚ ਵੀ ਸਰਕਾਰ ਨੇ ਤੇਤੀ ਪਰਸੈਂਟ ਕੋਟਾ ਕੁੜੀਆਂ ਨੂੰ ਦਿੱਤਾ ਹੈ। ਤੇ ਅਸੀਂ ਇਹੀ ਕਹਿੰਦੇ ਚਾਹੁੰਦੇ ਹਾਂ ਕਿ ਬਸ ਸਾਨੂੰ ਵੀ ਗੌਰਮੈਂਟ ਜੋਬ ਵੀ ਅਸੀਂ ਕਰੀਏ, ਆਪਣੇ ਆਪ 'ਤੇ ਇੰਡੀਪੈਂਡੈਂਟ ਹੋਈਏ।
ਮੇਰਾ ਨਾਮ ਅਮਰਿੰਦਰ ਕੌਰ, ਮੈਂ ਐਨ ਸੀ ਵੀ ਟੀ ਦੀ ਵਿਦਿਆਰਥਣ ਹਾਂ। ਅੱਜ ਦੇ ਸਮੇਂ ਔਰਤਾਂ ਮਰਦਾਂ ਤੋਂ ਬਹੁਤ ਅੱਗੇ ਵੱਧ ਰਹੀਆਂ ਹਨ। ਜਿਵੇਂ ਕਿ ਸਾਡੀ ਸਿਖਲਾਈ ਸੰਸਥਾ ਨੰਗਲ ਦੇ ਵਿੱਚ ਕੁੜੀਆਂ ਆਪਣਾ ਹੱਥਾਂ ਦਾ ਕੰਮ ਕਿੱਤਾ ਸਿੱਖ ਕੇ ਸਿੱਖਿਆ ਪ੍ਰਾਪਤ ਕਰ ਰਹੀਆਂ ਹਨ ਅਤੇ ਬ ਵੱਧ ਤੋਂ ਆਪਣੇ ਘਰਦਿਆਂ ਅਤੇ ਸਾਰਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਹਨ। ਇੱਥੇ ਅਸੀਂ ਇੰਬਰੋਇਡਰੀ ਦੇ ਸਾਰੇ ਸਕਿੱਲ ਸਿੱਖ ਰਹੇ ਹਾਂ, ਜਿਵੇਂ ਕਿ ਕਢਾਈ ਕੱਢਣਾ, ਫੁਲਕਾਰੀ ਕੱਢਣੀਆਂ, ਪੱਖੀਆਂ ਕੱਢਣੀਆਂ। ਇਸ ਤਰ੍ਹਾਂ ਅਸੀਂ ਬਹੁਤ ਸਾਰੀ ਇੰਬਰੋਇਡਰੀ ਸਿੱਖ ਰਹੇ ਹਾਂ ਅਤੇ ਇਸ ਨਾਲ ਅਸੀਂ ਰੁਜ਼ਗਾਰ ਚਲਾ ਸਕਦੇ ਹਾਂ, ਘਰ ਬੈਠ ਕੇ ਵੀ ਆਪਣਾ ਕੰਮ ਸ਼ੁਰੂ ਕਰ ਸਕਦੇ ਹਾਂ।
ਕਿਹੜੀ ਕਿਹੜੀ ਟ੍ਰੇਡਾਂ ਹੋਰ ਇਸ ਤੋਂ ਇਲਾਵਾ ਹੋਰ ਹੋਰ ਕਿਹੜੀ ਟ੍ਰੇਡਾਂ 'ਚ ਹੈ, ਜਿੱਦਾਂ ਇਲੈਕਟ੍ਰੀਸ਼ਨ ਹੋਵੇ ਜਾਂ ਹੋਰ?
ਸਾ ਅਤੇ ਹੋਰ ਵੀ ਸਾਡੇ ਕਾਲਜ ਦੇ ਵਿੱਚ ਟਰੇਡਾਂ ਹੈਗੀਆਂ, ਜਿਵੇਂ ਕਿ ਪਲੰਬਰ ਦੀ ਇਲੈਕ ਪਲੰਬਰ ਦੀ I T I, ਇਲੈਕਟ੍ਰਿ ਇਲੈਕਟ੍ਰੀਸ਼ਨ the I T I, ਹੋਰ ਕਾਰਪੈਂਟਰ ਦੀ I T I. ਇੱਥੇ ਸਾਡੀ ਸੰਸਥਾ ਦੇ ਵਿੱਚ ਟੀਚਰ ਸਾਡਾ ਬਹੁਤ ਸਹਿਯੋਗ ਦਿੰਦੇ ਹਨ ਅਤੇ ਸਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਉਂਦੇ ਹਨ, ਜਿਸ ਨਾਲ ਅਸੀਂ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਾਂ ਅਤੇ ਸਵੈ ਰੁਜ਼ਗਾਰ ਆਪਣਾ ਸ਼ੁਰੂ ਕਰ ਸਕਦੇ ਹਾਂ।
ਇਹ ਕਿਆ ਜਿਹੜੇ
ਹਾਂਜੀ, ਉਤ ਪਲੰਬਰ ਦੀ I T I, electrician the I T I ਵਿੱਚ ਕੁੜੀਆਂ ਨੇ ਵੱਧ ਤੋਂ ਵੱਧ ਹਿੱਸਾ ਲਿਆ, ਮੁੰਡਿਆਂ ਤੋਂ ਬਹੁਤ ਜ਼ਿਆਦਾ ਅੱਗੇ ਹਨ ਕੁੜੀਆਂ ਦੀ ਗਿਣਤੀ। ਕੁੜੀਆਂ ਹਰ ਕੰਮ ਦੇ ਵਿੱਚ ਸਭ ਤੋਂ ਅੱਗੇ ਹੈ ਅਤੇ ਬਹੁਤ ਕੰਮ ਸਿੱਖ ਰਹੀਆਂ ਅਤੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਹਨ। ਦੇ ਵਿੱਚ ਲੋਕ ਆਪਣੀ ਕੁੜੀਆਂ ਨੂੰ ਘਰ ਹੀ ਰੱਖਦੇ ਸਨ ਅਤੇ ਮਤਲਬ ਕਿ ਕਿਤੇ ਵੀ ਬਾਹਰ ਨਹੀਂ ਭੇਜਦੇ ਸਨ, ਪਰ ਅੱਜ ਦੇ ਸਮੇਂ ਵਿੱਚ ਕੁੜੀਆਂ ਮੁੰਡਿਆਂ ਨਾਲੋਂ ਵੱਧ ਨਾਮ ਰੋਸ਼ਨ ਕਰਦੀਆਂ ਹਨ, ਹਰੇਕ ਟਰੇਡ ਦੇ ਵਿੱਚ ਇਨਾਮ ਪ੍ਰਾਪਤ ਕਰਦੀਆਂ ਹਨ। ਇਸ ਕਰਕੇ ਕੁੜੀਆਂ ਜਿਹੜੀ ਮੁੰਡਿਆਂ ਨਾਲੋਂ ਬਹੁਤ ਅੱਗੇ ਖੇ ਹਰ ਖੇਤਰ ਦੇ ਵਿੱਚ ਤਰੱਕੀ ਵਧਾਉਂਦੀਆਂ ਹਨ। ਮਾਂ ਮੈਂ ਇਹੀ ਕਹਿੰਦੀ ਹਾਂ ਕਿ ਹਰ ਹਰ ਇੱਕ ਦੇ ਮਾਪਿਆਂ ਨੂੰ ਇਹੀ ਚਾਹੀਦਾ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਅਤੇ ਮੁੰਡਿਆਂ ਵਾਂਗ ਹੀ ਸਾਰੀਆਂ ਸਹੂਲਤਾਂ ਦੇਣ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਜ- ਅੱਜ ਜਿਹੜੀਆਂ ਔਰਤਾਂ ਹੈਗੀਆਂ, ਉਹ ਮਰਦਾਂ ਨਾਲੋਂ ਘੱਟ ਨਹੀਂ ਹੈਗੀਆਂ। ਅੱਜ ਦੀ ਜਿਹੜੀ ਔਰਤ ਹੈਗੀ ਹੈ, ਉਹ ਬਹੁਤ ਕੁਝ ਕਰਕੇ ਅੱਗੇ ਜਾ ਸਕਦੀ ਹੈ। ਜਿਵੇਂ ਕਿ ਇੱਕ ਮਿਸਾਲ ਤੁਹਾਨੂੰ ਸਾਹਮਣੇ ਹੀ ਹੈਗੀ ਹੈ ਕਿ ਆਈਟੀਆਈ ਆਈਟੀਆਈ ਦੇ ਵਿੱਚ ਵੱਖ-ਵੱਖ ਕਿੱਤਾ ਮੁਖੀ ਜਿਹੜੇ ਕੋਰਸ ਹੈਗੇ, ਬੱਚੇ ਸਾਡੇ ਕਰਕੇ ਆਪਣੇ ਆਪ ਤੋਂ ਸਵੈ ਰੁਜ਼ਗਾਰ ਪ੍ਰਾਪਤ ਕਰਕੇ ਆਪਣੇ ਮਤਲਬ ਕੁਝ ਵੀ ਕਰ ਸਕਦੇ ਹੈਗੇ ਹੈ। ਜਿਵੇਂ ਕਿ ਵੱਖ-ਵੱਖ ਟ੍ਰੇਡਾਂ ਹੈਗੀਆਂ ਸਾਡੇ ਕੋਲ, ਸਿਲਾਈ ਔਰ ਕਢਾਈ। ਕਢਾਈ ਦੇ ਵਿੱਚ ਸਾਡੇ ਕੋਲ ਬੱਚੇ ਬਹੁਤ ਹੀ ਵੇਸਟ ਮਟੀਰੀਅਲ ਤੋਂ ਕੰਮ ਕਰਕੇ ਆਪਣੇ ਕਾਫੀ ਜੋਬਸ ਤਿਆਰ ਕਰਦੇ ਹੈਗੇ, ਜਿਹੜੀਆਂ ਕਿ ਅੱਜ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋ ਰਹੀਆਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਆਉਣ 'ਤੇ ਤੁਹਾਡਾ ਸਵਾਗਤ ਕਰਦਾ ਤੇ ਜੀ ਆਇਆਂ ਕਹਿੰਦਾ। ਪੰਜਾਬ ਸਰਕਾਰ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਤਕਨੀਕੀ ਸਿੱਖਿਆ ਮੰਤਰੀ ਸ੍ਰੀ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦੀ ਰਹਿਨੁਮਾਈ ਹੇਠ ਮਾਨਯੋਗ ਡ- ਡਾਇਰੈਕਟਰ ਤਕਨੀਕੀ ਸਿੱਖਿਆ, ਉਹਨਾਂ ਦੇ ਨਿਰਦੇਸ਼ਾਂ ਮੁਤਾਬਕ।
ਜਿਹੜੀ ਇਹ I T ਚੱਲ ਰਹੀ ਹੈ, ਇਹਦੇ ਵਿੱਚ ਵੱਖ-ਵੱਖ ਕਿੱਤਾ ਮੁਖੀ ਜਿਹੜੇ ਕੋਰਸ ਹੈ ਉਹ ਕਰਵਾਏ ਜਾਂਦੇ ਆ ਅਤੇ ਇਹਦੇ ਵਿੱਚ ਕਾਫੀ ਸਮਾਂ ਪਹਿਲਾਂ ਸਿਰਫ ਜਿਹੜੇ ਇਹਨਾਂ ਕੋਰਸ ਹੈ ਕਿੱਤਾ ਮੁਖੀ ਕੋਰਸਾਂ ਵਿੱਚ, ਉਹ ਕੋਰਸ ਜਿਨ੍ਹਾਂ ਵਿੱਚ ਸਿਰਫ ਲੜਕੇ ਹੀ ਭਾਗ ਲੈਂਦੇ ਸੀਗੇ, ਪਰ ਉਹ ਹੁਣ ਉਹ ਸਮਾਂ ਬਦਲ ਗਿਆ, ਕਿਉਂਕਿ ਸਾਡੀ ਸਰਕਾਰ ਵੱਲੋਂ ਤੇਤੀ ਪਰਸੈਂਟ ਜਿਹੜੀ ਸੀਟਾਂ ਹਰੇਕ ਸੀਟ ਆਪਣੇ ਟ੍ਰੇਡ ਵਿੱਚ ਉਹ ਲੜਕੀਆਂ ਵਾਸਤੇ ਰਾਖਵੀਆਂ ਕਰ ਦਿੱਤੀਆਂ ਗਈਆਂ। ਇਹਦੇ ਨਾਲ ਜਿਹੜੀ ਮਹਿਲਾ ਸਸ਼ਕਤੀਕਰਨ ਹੈ, ਸਰਕਾਰ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਉਹਦੇ ਬਾਅਦ ਇੱਕ ਵੱਡਾ ਕਦਮ ਹੈ ਅਤੇ ਇਹਦੇ ਨਾਲ ਸਾਡੀਆਂ ਜਿਹੜੀਆਂ ਬੱਚੀਆਂ ਹੈਗੀਆਂ ਉਹ ਵੀ ਉਹਨਾਂ ਟ੍ਰੇਡਾਂ 'ਚ ਦਾਖਲਾ ਲੈ ਰਹੀਆਂ ਜਿਨ੍ਹਾਂ ਬਾਰੇ ਕਦੇ ਸੋਚ ਵੀ ਨਹੀਂ ਸਕਦੇ ਸੀਗੇ ਵੀ ਉਹ ਕਦੇ ਸਿਰਫ ਮੁੰਡੇ ਹੀ ਪੜ੍ਹਦੇ ਸੀ, ਅਤੇ ਅੱਜ ਉਹ ਕੁੜੀਆਂ ਵੀ ਬਰਾਬਰ ਕੰਮ ਕਰ ਰਹੀਆਂ ਅਤੇ ਇਹ ਬਰਾਬਰ ਹੀ ਨਹੀਂ, ਉਹ ਤੋਂ ਵੀ ਅੱਗੇ ਜਾ ਕੇ ਕੰਮ ਕਰ ਰਹੀਆਂ। ਸੋ ਇਹਦੇ ਨਾਲ ਸਾਡੀ ਜਿਹੜੀ ਹੈ ਮਹਿਲਾ ਸਸ਼ਕਤੀਕਰਨ ਹੈ, ਉਹਦੇ ਬਾਅਦ ਇੱਕ ਬਹੁਤ ਵੱਡਾ ਕਦਮ ਹੈ ਅਤੇ ਉਹਨਾਂ ਨਾਲ ਬੱਚੇ ਜਿਹੜੇ ਸਾਡੇ ਹੈਗੇ ਆ ਉਹ ਆਤਮ ਨਿਰਭਰ ਬਣ ਰਹੇ ਆ ਅਤੇ ਇਹ ਨਾਲ ਉਹਨਾਂ ਦੇ ਆਪਣਾ ਅਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਰਹੇ ਆ। ਦੇਖੋ, ਸਾਡੇ ਕੋਲੋਂ ਪਹਿਲਾਂ ਤਾਂ ਕੁੜੀਆਂ ਲੈਂਦੀਆਂ ਕਟਿੰਗ ਅਤੇ ਐਮਬਰਾਇਡਰੀ ਦੇ ਵਿੱਚ ਹੀ ਦਾਖਲਾ ਲੈ ਲੈਂਦੀਆਂ ਅਤੇ ਹੁਣ ਇਲੈਕਟ੍ਰੀਸ਼ਨ ਟ੍ਰੇਡ ਵਿੱਚ ਹੀ ਹੈ ਸਾਡੀਆਂ ਕੁੜੀਆਂ ਹੈਗੀਆਂ, ਈਵਨ ਕਿ ਕਾਰਪੈਂਟਰ ਟ੍ਰੇਡ ਹੈ ਉਹਦੇ ਵਿੱਚ ਵੀ ਦਾਖਲਾ ਲਿਆ ਕੁੜੀ ਨੇ ਅਤੇ ਹੋਰ ਟ੍ਰੇਡਾਂ ਵੀ ਜਿਹੜੀ ਹੈਗੀਆਂ ਕਿ ਮਕੈਨੀਕਲ ਟ੍ਰੇਡਾਂ ਹੈਗੀਆਂ, ਇਲੈਕਟ੍ਰੀਕਲ ਟ੍ਰੇਡਾਂ ਹੈ, ਉਹਨਾਂ ਵਿੱਚ ਵੀ ਜਿਹੜੀਆਂ ਕੁੜੀਆਂ ਦੀ ਬਰਾਬਰ ਭਾਗੀਦਾਰੀ ਹੈਗੀ ਹੈ ਉਹ ਹੋਣੀ ਸ਼ੁਰੂ ਹੋ ਗਈ ਹੈ। ਇੱਦਾਂ ਦੀਆਂ ਹੁਣ ਜਿਹੜਾ ਸਮਾਂ ਬਦਲ ਚੁੱਕਾ ਹੈ, ਅੱਜ ਦੇ ਜਿਹੜੇ ਆਧੁਨਿਕ ਯੁੱਗ ਹੈਗਾ ਇਹਦੇ ਵਿੱਚ ਕੁੜੀਆਂ ਜਿਹੜੀਆਂ ਹੈਗੀਆਂ ਉਹ ਬਰਾਬਰ ਆਪਣੀ ਹਰੇਕ ਫੀਲਡ ਵਿੱਚ, ਹਰੇਕ ਖੇਤਰ ਵਿੱਚ ਉਹ ਆਪਣੀ ਬਰਾਬਰ ਭਾਗੀਦਾਰੀ ਨਿਭਾ ਰਹੀਆਂ। ਇਹਦੇ ਨਾਲ ਕੁਛ ਸਾਡੀ ਸਰਕਾਰ ਵੱਲੋਂ ਵੀ ਦੇਖੋ, ਕੁਛ ਤਾਂ ਤੇਤੀ ਪਰਸੈਂਟ ਦਾ ਕੋਟਾ ਰਾਖਵਾਂ ਕੀਤਾ ਗਿਆ, ਇਹਨਾਂ ਨਾਲ ਬੜਾ ਫਰਕ ਪਿਆ ਅਤੇ ਦੂਜਾ ਸਾਡਾ ਜਿਹੜੇ ਬੱਚੇ ਗਰੀਬ ਬੱਚੇ ਹੈ, ਜਿਹੜੇ ਐਸ ਸੀ ਬੱਚੇ ਹੈ, ਸ਼ਡਿਊਲ ਕਾਸਟ ਨਾਲ ਸੰਬੰਧਿਤ ਹੈਗੇ ਆ, ਉਹਨਾਂ ਨੂੰ ਸਰਕਾਰ ਵੱਲੋਂ ਸਕਾਲਰਸ਼ਿਪ ਦਿੱਤੀ ਜਾਂਦੀ ਹੈ, ਵਜ਼ੀਫਾ ਵੀ ਦਿੱਤਾ ਜਾਂਦਾ ਅਤੇ ਬਿਲਕੁਲ ਨਾ ਮਾਤਰ ਜਿਹੜਾ ਹੈਗਾ ਫੀਸ ਵੀ ਲਈ ਨਹੀਂ ਜਾਂਦੀ ਉਹਨੂੰ ਬਿਲਕੁਲ ਹੀ। ਅਤੇ ਸਰਕਾਰ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਹੈਗਾ ਉਹਨਾਂ ਵਾਸਤੇ ਵੀ ਕੀਤਾ ਜਾ ਰਿਹਾ। ਇਹਨਾਂ ਨਾਲ ਕਾਫੀ ਬੱਚੇ ਸਾਡੇ ਜਿਹੜੇ ਹੈਗੇ ਆ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਰਹੇ ਆ। ਹਾਂਜੀ,
ਨੂੰ ਨਹੀਂ ਨਿਕਲ ਦਿੰਦੇ, ਕਿਆ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਉਹਨਾਂ ਵੱਲੋਂ ਵੀ ਇਹ ਬੇਨਤੀ ਕਰਦੇ ਹਾਂ ਵੀ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਦਿਓ, ਉਹਨਾਂ ਨੂੰ ਵੀ ਇਹਨਾਂ ਤਕਨੀਕੀ ਕੋਰਸਾਂ ਵਿੱਚ, ਕਿਉਂਕਿ ਜਿਹੜੀ ਕਿੱਤਾ ਮੁਖੀ ਸਿੱਖਿਆ ਹੈ ਉਹ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਹੈਗੀ ਆ ਸਕਿੱਲ ਵਰਕਰ ਦੀ ਹੈ। ਆਉਣ ਵਾਲੇ ਸਮੇਂ 'ਚ ਕੋਈ ਇੰਡਸਟਰੀ ਲੱਗਣੀ ਹੈ, ਕਿਤੇ ਵੀ ਕੋਈ ਕੰਮ ਹੋਣਾ ਹੈ, ਉਹ ਉਹਦੇ ਬਾਅਦ ਸਿਰ ਜਿਹੜੇ ਸਕਿੱਲ ਵਰਕਰ ਹੈ ਉਹਦੇ ਉਹਦੀ ਬਹੁਤ ਜ਼ਿਆਦਾ ਘਾਟ ਹੈ, ਬਾਹਰਲੀਆਂ ਕੰਟਰੀ ਵਿੱਚ ਹੀ ਬਹੁਤ ਜ਼ਿਆਦਾ ਘਾਟ ਹੈ। ਸੋ ਸਾਨੂੰ ਵੱਧ ਤੋਂ ਵੱਧ ਕਿੱਤਾ ਮੁਖੀ ਸਿੱਖਿਆ ਵੱਲ ਬੱਚਿਆਂ ਨੂੰ ਆਪਣੇ ਨੂੰ ਪ੍ਰੇਰਿਤ ਕਰਨਾ, ਖਾਸ ਕਰਕੇ ਲੜਕੀਆਂ ਨੂੰ ਇਸ ਫੀਲਡ 'ਚ ਅੱਗੇ ਆਉਣਾ ਚਾਹੀਦਾ, ਤਾਂ ਕਿ ਉਹ ਕੁੜੀਆਂ ਜਿਹੜੀਆਂ ਹੈਗੀਆਂ ਸਾਡੀਆਂ ਹੈਗੀਆਂ, ਕਿਉਂਕਿ ਜਿਹੜੀ ਲ- ਇੱਕ ਔਰਤ ਹੈ ਉਹ ਦੋ ਘਰਾਂ ਦਾ ਧਿਆਨ ਰੱਖਦੀ ਹੈ, ਦੋ ਘਰਾਂ ਦੀ ਇੱਜ਼ਤ ਹੁੰਦੀ ਹੈ ਅਤੇ ਉਹਨੇ ਮਾਪਿਆਂ ਦਾ ਵੀ ਮਾਣ ਉੱਚਾ ਕਰਨਾ ਅਤੇ ਆਪਣੇ ਸਹੁਰਿਆਂ ਦਾ ਵੀ ਮਾਣ ਉੱਚਾ ਕਰਨਾ। ਇਸ ਵਾਸਤੇ ਆਪਾਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਆਪਣੀ ਲੜਕੀਆਂ ਨੂੰ ਵੱਧ ਤੋਂ ਵੱਧ ਕਿੱਤਾ ਮੁਖੀ ਕੋਰਸਾਂ 'ਚ ਕਰਵਾ ਕੇ ਅਤੇ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ।